ਅੱਜ ਦਾ ਜਿਹੜਾ ਸਾਡਾ ਟੌਪਿਕ ਆ ਕਿ ਸ਼ੈਤਾਨ ਵਿਸ਼ਵਾਸੀਆਂ ਦੇ ਜੀਵਨ ਦੇ ਵਿੱਚ ਕਿਸ ਤਰ੍ਹਾਂ ਕੰਮ ਕਰ ਰਿਹਾ ਵਾ ਜਾਂ ਕਰਦਾ ਵਾ। ਹਾਲੇਲੂਇਆ। ਜਿਹੜਾ ਸ਼ੈਤਾਨ ਹੈ ਇੱਕ ਵਿਸ਼ਵਾਸੀਆਂ ਦੇ ਜੀਵਨ ਦੇ ਵਿੱਚ ਉਹ ਕਿਸ ਤਰ੍ਹਾਂ ਕੰਮ ਕਰਦਾ ਜਾਂ ਕਰ ਰਿਹਾ ਵਾ ਇਸ ਟਾਈਮ। ਹਾਲੇਲੂਇਆ। ਆਪਾਂ ਬਾਈਬਲ ਦੇ ਅਕੋਰਡਿੰਗ, ਬਾਈਬਲ ਦੇ ਥਰੂ ਜਾਣਾਂਗੇ ਕਿ ਪਰ ਸ਼ੈਤਾਨ ਜਿਹੜਾ ਵਿਸ਼ਵਾਸੀ ਸੀਗੇ, ਜਿਹੜੇ ਆਤਮਿਕ ਲੋਕ ਸੀਗੇ, ਉਹਨਾਂ ਦੇ ਜੀਵਨਾਂ ਦੇ ਵਿੱਚ ਉਹਨੇ ਕਿਸ ਤਰ੍ਹਾਂ ਕੰਮ ਕੀਤਾ। ਕਿਉਂਕਿ ਜਿਹੜਾ ਇੱਕ ਵਿਸ਼ਵਾਸੀ ਹੁੰਦਾ ਉਹਦੀ ਜੁਗਤੀਆਂ ਤੋਂ ਅਣਜਾਣ ਨਹੀਂ ਹੁੰਦਾ ਹੈਗਾ। ਹਾਲੇਲੂਇਆ। ਪਰ ਜਿਹੜਾ ਆਤਮਿਕ ਨਾ ਹੋਵੇ ਨਾ, ਉਹਦੀ ਜੁਗਤੀਆਂ ਤੋਂ ਅਣਜਾਣ ਹੁੰਦਾ, ਉਹਨੂੰ ਪਤਾ ਨਹੀਂ ਲੱਗਦਾ ਕਿ ਸ਼ੈਤਾਨ ਕਾਰੇ ਕਰ ਰਿਹਾ ਜਾਂ ਇਹ ਮੇਰੀ ਲਾਈਫ ਦੇ ਵਿੱਚ ਕੀ ਹੋ ਰਿਹਾ ਵਾ, ਕਿ ਸ਼ੈਤਾਨ ਵੱਲੋਂ ਆ ਜਾਂ ਮੇਰੀ ਪ੍ਰੀਖਿਆ ਵਾ ਜਾਂ ਮੇਰੀ ਤਾੜਨਾ ਵਾ, ਉਹਨੂੰ ਨਹੀਂ ਪਤਾ ਹੈਗਾ। ਪਰ ਆਤਮਿਕ ਬੰਦਾ ਹੁੰਦਾ ਉਹ ਸਮਝ ਜਾਂਦਾ ਕਿ ਸ਼ੈਤਾਨ ਵੱਲੋਂ ਆ ਇਹ। ਹਾਲੇਲੂਇਆ। ਅੱਜ ਤੁਹਾਨੂੰ ਸਿਖਾਊਂਗਾ ਕਿ ਸ਼ੈਤਾਨ ਕਿਸ ਤਰ੍ਹਾਂ ਬੰਦੇ ਦੇ, ਇੱਕ ਵਿਸ਼ਵਾਸੀ ਦੇ ਜੀਵਨ ਦੇ ਵਿੱਚੋਂ ਕਾਰੇ ਕਰਦਾ ਵਾ। ਹਾਲੇਲੂਇਆ। ਅੱਜ ਆਪਾਂ ਵਚਨਾਂ ਦੇ ਦੁਆਰਾ ਸਿੱਖਾਂਗੇ। ਉਤਪਤੀ ਦੀ ਕਿਤਾਬ ਕੱਢੋ, ਉਹਦੀ ਤਿੰਨ ਅਧਿਆਏ ਕੱਢੋ। ਪਹਿਲਾਂ ਤਾਂ ਉਤਪਤੀ ਦੀ ਕਿਤਾਬ ਇੱਕ ਤੋਂ ਲੈ ਕੇ ਆਪਾਂ ਤੇਰਾਂ ਤੱਕ ਪੜਾਂਗੇ, ਉਸ ਤੋਂ ਬਾਅਦ ਦੱਸਾਂਗੇ ਕਿ ਸ਼ੈਤਾਨ ਇੱਕ ਮਨੁੱਖ ਦੇ ਜੀਵਨ ਦੇ ਵਿੱਚ ਕਿਸ ਤਰ੍ਹਾਂ ਕਾਰੇ ਕਰਦਾ ਵਾ। ਹਾਲੇਲੂਇਆ। ਧਿਆਨ ਦੇਣਾ ਸਾਰਿਆਂ ਨੇ ਵਚਨ ਵੱਲ। ਇਹ ਆਤਮਿਕ, ਇੱਕ ਆਦਮੀ ਦਾ ਜਾਂ ਵਿਸ਼ਵਾਸੀ ਦਾ ਆਤਮਿਕ ਡਿੱਗਣ ਬਾਰੇ ਦੱਸਿਆ ਕਿ ਸ਼ੈਤਾਨ ਨੇ ਕਿਸ ਤਰ੍ਹਾਂ ਇੱਕ ਆਤਮਿਕ ਵਿਸ਼ਵਾਸੀ ਆ ਜਿਹੜਾ ਉਹਨੂੰ ਕਿਸ ਤਰ੍ਹਾਂ ਉਹਦੇ ਜੀਵਨ 'ਚ ਕਾਰੇ ਕਰਦਾ ਔਰ ਕਿਸ ਤਰ੍ਹਾਂ ਉਹਨੂੰ ਛੱਡਦਾ ਵਾ ਪਾਪ ਦੇ ਵਿੱਚ। ਹਾਲੇਲੂਇਆ। ਧਿਆਨ ਦੇਣਾ ਸਾਰਿਆਂ ਨੇ। ਤਿੰਨ ਦੀ ਉਤਪਤੀ ਦੀ ਕਿਤਾਬ ਤਿੰਨ ਦੀ ਇੱਕ ਤੋਂ ਲੈ ਕੇ ਅਸੀਂ ਪਹਿਲਾਂ ਤੇਰਾਂ ਤੱਕ ਪੂਰੀ ਪੜਾਂਗੇ। ਕਹਿੰਦਾ ਸੱਪ ਸਭ ਜੰਗਲੀ ਜਾਨਵਰਾਂ ਨਾਲੋਂ ਜਿਨ੍ਹਾਂ ਨੂੰ ਯਹੋਵਾ ਪਰਮੇਸ਼ਰ ਨੇ ਬਣਾਇਆ ਸੀ ਚਤਰ ਸੀਗਾ। ਜਿਹੜਾ ਸੱਪ ਸੀਗਾ, ਜਿੰਨੇ ਵੀ ਪਰਮੇਸ਼ਰ ਨੇ ਜਾਨਵਰ ਬਣਾਏ ਸੀ ਸਾਰਿਆਂ ਦੇ ਨਾਲੋਂ ਵੱਧ ਕੇ ਉਹ ਕੀ ਸੀਗਾ? ਚਤਰ ਸੀਗਾ, ਉਹ ਚੁਸਤ ਸੀਗਾ। ਜਦੋਂ ਆਪਾਂ ਹੁਣ ਵੀ ਦੇਖਦੇ ਹਾਂ ਕਈ ਵਾਰੀ ਆਪਾਂ ਜੇ ਸੱਪ ਅਚਾਨਕ ਦਿਖ ਜਾਂਦਾ ਜਾਂ ਆਪਾਂ ਡੰਡਾ ਚੱਕ ਲਿਆ, ਉਹ ਬੰਦੇ ਨੂੰ ਦੇਖ ਕੇ ਕਿੰਨੀ ਸਪੀਡ ਦੇ ਨਾਲ ਭੱਜਦਾ, ਇੰਨੀ ਫੁਰਤੀ, ਇੰਨੀ ਚੁਸਤੀ ਉਹਦੇ ਅੰਦਰ, ਇੰਨਾ ਆਪਣੇ ਆਪ ਨੂੰ ਉਹ ਚਤਰ ਸੀਗਾ। ਕਹਿੰਦਾ ਸੱਪ ਸਭ ਜੰਗਲੀ ਜਾਨਵਰਾਂ ਨਾਲੋਂ ਜਿਨ੍ਹਾਂ ਨੂੰ ਯਹੋਵਾ ਪਰਮੇਸ਼ਰ ਨੇ ਬਣਾਇਆ ਸੀ ਚਤਰ ਸੀ। ਅਤੇ ਉਸ ਨੇ ਉਸ ਤੀਵੀਂ ਨੂੰ ਆਖਿਆ। ਪਰਮੇਸ਼ਰ ਨੇ ਇੱਕ ਆਦਮ ਔਰ ਇੱਕ ਹਵਾ ਨੂੰ ਬਣਾਇਆ ਸੀਗਾ। ਪਹਿਲਾ ਆਦਮ ਔਰ ਪਹਿਲੀ ਹਵਾ ਸੀਗੀ ਜਿਹੜੀ ਤੀਵੀਂ ਸੀਗੀ, ਤੀਵੀਂ ਲਿਖਿਆ ਗਿਆ ਵਾ। ਉਸ ਤੀਵੀਂ ਨੂੰ ਆਖਿਆ, ਭਲਾ ਪਰਮੇਸ਼ਰ ਨੇ ਸੱਚਮੁੱਚ ਆਖਿਆ ਹੈ ਕਿ ਬਾਗ ਦੇ ਕਿਸੇ ਬਿਰਛ ਤੋਂ ਤੁਸੀਂ ਨਾ ਖਾਇਓ? ਸੱਪ ਆ ਜਿਹੜਾ ਉਹ ਇੱਕ ਤੀਵੀਂ ਦੇ ਨਾਲ ਗੱਲਾਂ ਕਰਦਾ ਸੀ, ਉਹ ਹਵਾ ਦੇ ਨਾਲ ਗੱਲਾਂ ਕਰਦਾ ਸੀ, ਜਿਹੜੀ ਪਹਿਲੀ ਆਦਮ ਔਰ ਪਹਿਲਾ ਹਵਾ ਬਣਾਈ ਗਈ ਸੀ। ਸੱਪ ਸੀਗਾ ਜਿਹੜਾ ਉਹ ਤੀਵੀਂ ਦੇ ਨਾਲ ਗੱਲਾਂ ਕਰ ਰਿਹਾ ਤੇ ਕੀ ਕਹਿੰਦਾ ਸੀਗਾ?
ਕਹਿੰਦਾ, ਤੇ ਉਸ ਨੇ ਉਸ ਤੀਵੀਂ ਨੂੰ ਆਖਿਆ, ਭਲਾ ਪਰਮੇਸ਼ਰ ਨੇ ਸੱਚਮੁੱਚ ਆਖਿਆ ਹੈ ਕਿ ਬਾਗ ਦੇ ਕਿਸੇ ਬਿਰਛ ਤੋਂ ਤੁਸੀਂ ਨਾ ਖਾਇਓ? ਪਰਮੇਸ਼ਰ ਨੇ ਕੀ ਕੀਤਾ ਸੀਗਾ? ਜਦੋਂ ਆਦਮ ਔਰ ਹਵਾ ਬਣਾਇਆ ਸੀਗਾ ਤਾਂ ਉਹਨੂੰ ਇੱਕ ਆਗਿਆ ਦਿੱਤੀ ਸੀਗੀ ਕਿ ਤੂੰ ਸਾਰੇ ਬਿਰਛ ਖਾ ਸਕਦਾ, ਇੱਕ ਬਿਰਛ ਦਾ ਫਲ ਛੱਡ ਕੇ। ਸੱਪ ਉਹਨੂੰ ਉਸੇ ਬਿਰਛ ਦੇ ਵਿੱਚ ਭਰਵਾ ਭਰਮਾ ਰਿਹਾ, ਉਹਨੂੰ ਉਹਨੂੰ ਕਹਿ ਰਿਹਾ ਕਿ ਸੱਚਮੁੱਚ ਤੈਨੂੰ ਪਰਮੇਸ਼ਰ ਨੇ ਮਨਾ ਕੀਤਾ ਇਹ ਫਲ ਖਾਣ ਤੋਂ। ਤਾਂ ਤੀਵੀਂ ਨੇ ਸੱਪ ਨੂੰ ਆਖਿਆ ਕਿ ਬਾਗ ਦੇ ਬਿਰਛ ਦੇ ਫਲਾਂ ਨੂੰ ਤਾਂ ਅਸੀਂ ਖਾਂਦੇ ਹਾਂ, ਪਰ ਜਿਹੜਾ ਬਿਰਛ ਬਾਗ ਦੇ ਵਿਚਕਾਰ ਦੇ, ਮਤਲਬ ਵਿੱਚ ਵਿਚਾਲੇ ਲੱਗਿਆ ਹੋਇਆ ਹੈ, ਉਸ ਦੇ ਫਲ ਤੋਂ ਪਰਮੇਸ਼ਰ ਨੇ ਆਖਿਆ ਤੁਸੀਂ ਨਾ ਖਾਇਓ, ਨਾ ਉਹਨੂੰ ਹੱਥ ਲਾਇਓ, ਅਜਿਹਾ ਨਾ ਹੋਵੇ ਕਿ ਤੁਸੀਂ ਮਰ ਜਾਓ। ਹਾਲੇਲੂਇਆ। ਸੱਪ ਆ ਜਿਹੜਾ ਉਸ ਤੀਵੀਂ ਨੂੰ ਭਰਮਾ ਰਿਹਾ, ਮਤਲਬ ਉਹਨੂੰ ਉਹਦੇ ਨਾਲ ਗੱਲਾਂ ਕਰ ਰਿਹਾ ਵਾ, ਉਹਨੂੰ ਕਹਿ ਰਿਹਾ ਵਾ ਕਿ ਤੂੰ ਤੈਨੂੰ ਸੱਚਮੁੱਚ ਪਰਮੇਸ਼ਰ ਨੇ ਮਨਾ ਕੀਤਾ। ਉਹਨੇ ਦੱਸਿਆ ਕਿ ਸਾਰੇ ਬਿਰਛ ਤੋਂ ਅਸੀਂ ਖਾ ਸਕਦੇ ਆ, ਇੱਕ ਭਲੇ ਔਰ ਬੁਰੇ ਦਾ ਬਿਰਛ ਤੋਂ ਅਸੀਂ ਨਹੀਂ ਖਾ ਸਕਦੇ ਜਾਂ ਬੁੱਧੀ ਤੋਂ। ਹਾਲੇਲੂਇਆ। ਪਰ ਸੱਪ ਨੇ ਤੀਵੀਂ ਨੂੰ ਆਖਿਆ ਕਿ ਤੁਸੀਂ ਕਦੇ ਨਹੀਂ ਮਰੋਗੇ। ਜਿਹੜਾ ਸੱਪ ਆ ਉਹ ਤੀਵੀਂ ਦੇ ਨਾਲ ਗੱਲਾਂ ਕਰਦਾ ਪਿਆ ਵਾ, ਉਹਨੂੰ ਕਹਿੰਦਾ ਵਾ ਕਿ ਕਿ ਸੱਚਮੁੱਚ ਤੁਸੀਂ ਕਦੇ ਵੀ ਨਹੀਂ ਮਰੋਗੇ। ਤਾਂ ਸਗੋਂ ਪਰਮੇਸ਼ਰ ਜਾਣਦਾ ਹੈ, ਸੱਪ ਉਹਨੂੰ ਕਹਿੰਦਾ, ਤੀਵੀਂ ਨੂੰ ਕਹਿ ਰਿਹਾ ਵਾ, ਕਹਿੰਦਾ ਸਗੋਂ ਪਰਮੇਸ਼ਰ ਜਾਣਦਾ ਹੈ ਕਿ ਜਿਸ ਦਿਨ ਤੁਸੀਂ ਉਸ ਤੋਂ ਖਾਓਗੇ ਤੁਹਾਡੀਆਂ ਅੱਖੀਆਂ ਖੁੱਲ੍ਹ ਜਾਣਗੀਆਂ ਅਤੇ ਤੁਸੀਂ ਪਰਮੇਸ਼ਰ ਵਾਂਗੂ ਭਲੇ ਬੁਰੇ ਦੀ ਸਿਆਣ ਵਾਲੇ ਹੋ ਜਾਓਗੇ। ਹਾਲੇਲੂਇਆ। ਕਹਿੰਦਾ ਉਹ ਤੀਵੀਂ ਦੇ ਨਾਲ ਗੱਲਾਂ ਕਰਦਾ, ਕਹਿੰਦਾ ਜਦ ਤੁਸੀਂ ਇਹ ਫਲ ਨੂੰ ਖਾ ਲਓਗੇ, ਕਹਿੰਦਾ ਤੁਸੀਂ ਭਲੇ ਔਰ ਬੁਰੇ ਦੀ ਸਿਆਣ ਦੇ ਵਿੱਚ ਪਰਮੇਸ਼ਰ ਵਾਂਗੂ ਹੋ ਜਾਓਗੇ ਤੁਸੀਂ। ਪਰਮੇਸ਼ਰ ਕਹਿੰਦਾ ਤੁਹਾਨੂੰ ਇਹ ਇਸੇ ਕਾਰਨ ਤੁਹਾਨੂੰ ਮਨਾ ਕਰ ਰਿਹਾ ਖਾਣ ਤੋਂ। ਜਾਂ ਛੇਵਾਂ ਵਚਨ ਪੜ੍ਹਦੇ ਹਾਂ, ਜਦ ਤੀਵੀਂ ਨੇ ਵੇਖਿਆ ਕਿ ਉਹ ਬਿਰਛ ਖਾਣ ਲਈ ਚੰਗਾ ਹੈ ਅਤੇ ਅੱਖੀਆਂ ਨੂੰ ਭਾਉਂਦਾ ਹੈ ਤਾਂ ਅਤੇ ਉਹ ਬਿਰਛ ਬੁੱਧ ਦੇਣ ਦੇ ਲਈ ਲੋੜਵੰਦ ਹੈ, ਤਾਂ ਉਸ ਨੇ ਉਹਦੇ ਫਲ ਤੋਂ ਲਿਆ ਅਤੇ ਆਪ ਖਾਧਾ, ਨਾਲੇ ਆਪਣੇ ਪਤੀ ਨੂੰ ਵੀ ਦੇ ਦਿੱਤਾ ਅਤੇ ਉਸ ਨੇ ਖਾਧਾ। ਹਾਲੇਲੂਇਆ। ਜਦੋਂ ਸ਼ੈਤਾਨ ਨੇ ਉਹਨੂੰ ਕਿਹਾ ਤਾਂ ਉਹਨੇ ਉਹ ਫਲ ਨੂੰ ਤੋੜਿਆ ਔਰ ਖਾਧਾ, ਆਪ ਵੀ ਖਾਧਾ, ਆਪਣੇ ਪਤੀ ਨੂੰ ਵੀ ਖਿਲਾ ਦਿੱਤਾ ਉਹਨੇ। ਸੱਤਵਾਂ ਵਚਨ ਕਹਿੰਦਾ, ਤਾਂ ਦੋਹਾਂ ਦੀਆਂ ਅੱਖੀਆਂ ਖੁੱਲ੍ਹ ਗਈਆਂ ਤੇ ਉਹਨਾਂ ਨੇ ਜਾਣ ਲਿਆ ਕਿ ਅਸੀਂ ਨੰਗੇ ਹਾਂ। ਸੋ ਉਹਨਾਂ ਦੇ ਭਕੂੜੀ ਦੇ ਪੱਤੇ ਸੁਕਾ ਕੇ ਆਪਣੇ ਲਈ, ਮਤਲਬ ਆਪਣੇ ਲਈ ਉਹਨੇ ਪੱਤੇ ਬੰਨ੍ਹ ਕੇ ਸੁਕਾ ਕੇ ਆਪਣੇ ਗੁਪਤ ਅੰਗਾਂ ਦੇ ਉੱਤੇ ਲਾ ਲਏ ਉਹਨੇ। ਹਾਲੇਲੂਇਆ। ਜਦੋਂ ਫਲ ਨੂੰ ਖਾਧਾ ਤਾਂ ਉਸੇ ਵੇਲੇ ਉਹਨਾਂ ਦੇ ਅੰਦਰ ਉਹ ਪਾਪ ਆ ਗਿਆ ਸੀਗਾ। ਉਹਨਾਂ ਨੂੰ ਪਤਾ ਲੱਗਿਆ ਕਿ ਅਸੀਂ ਨੰਗੇ ਹਾਂ। ਪਹਿਲਾਂ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਅਸੀਂ ਨੰਗੇ ਹਾਂ, ਪਰ ਜਦੋਂ ਹੀ ਪਰਮੇਸ਼ਰ ਦੀ ਅਣਆਗਿਆਕਾਰੀ ਕੀਤੀ, ਪਾਪ ਉਹਨਾਂ ਦੇ ਜੀਵਨ 'ਚ ਆਇਆ, ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਅਸੀਂ ਨੰਗੇ ਹਾਂ। ਅੱਠਵੇਂ ਵਚਨ 'ਚ ਲਿਖਿਆ, ਤਾਂ ਉਹਨਾਂ ਨੇ ਯਹੋਵਾ ਪਰਮੇਸ਼ਰ ਦੀ ਆਵਾਜ਼ ਨੂੰ ਸੁਣੀ ਜਦ ਉਹ ਬਾਗ ਵਿੱਚ ਠੰਡੇ ਵੇਲੇ ਫਿਰਦਾ ਸੀ, ਅਤੇ ਉਸ ਮਰਦ ਅਤੇ ਉਹਦੀ ਤੀਵੀਂ ਨੇ ਬਾਗ ਦੇ ਬਿਰਛ ਦੇ ਵਿਚਕਾਰ ਯਹੋਵਾ ਪਰਮੇਸ਼ਰ ਦੇ ਸਾਹਮਣਿਓਂ ਆਪਣੇ ਆਪ ਨੂੰ ਕੀ ਕੀਤਾ? ਲੁਕੋਇਆ। ਪਰਮੇਸ਼ਰ ਠੰਡੇ ਵੇਲੇ ਉਹਨਾਂ ਨੂੰ ਮਿਲਣ ਆਉਂਦਾ ਸੀਗਾ। ਜਦੋਂ ਪਰਮੇਸ਼ਰ ਨੇ ਆਵਾਜ਼ ਦਿੱਤੀ ਤਾਂ ਆਦਮ ਔਰ ਹਵਾ ਉਹਨੂੰ ਦੇਖ ਕੇ ਲੁਕ ਗਏ, ਪਰਮੇਸ਼ਰ ਨੂੰ ਦੇਖ ਕੇ ਲੁਕ ਗਏ ਉਹ।
ਉਹਦੀ ਆਵਾਜ਼ ਨੂੰ ਸੁਣ ਕੇ ਡਰ ਗਏ। ਤਦ ਯਹੋਵਾ ਪਰਮੇਸ਼ਰ ਨੇ ਆਦਮੀ ਨੂੰ ਆ- ਪੁਕਾਰ ਕੇ ਆਖਿਆ ਕਿ ਤੂੰ ਕਿੱਥੇ ਆ? ਉਸਨੇ ਆਖਿਆ ਕਿ ਤੇਰੀ ਆਵਾਜ਼ ਬਾਗ ਵਿੱਚ ਸੁਣ ਕੇ ਮੈਂ ਡਰ ਗਿਆ ਸੀਗਾ, ਕਿਉਂ ਜੋ ਮੈਂ ਨੰਗਾ ਹਾਂ, ਸੋ ਮੈਂ ਆਪਣੇ ਆਪ ਨੂੰ ਲੁਕੋਇਆ। ਕਹਿੰਦਾ ਮੈਂ ਤੇਰੀ ਆਵਾਜ਼ ਨੂੰ ਸੁਣ ਕੇ ਡਰ ਗਿਆ, ਤਾਂ ਮੈਂ ਆ- ਤੇਰੀ ਆਵਾਜ਼ ਨੂੰ ਸੁਣ ਕੇ ਮੈਂ ਆਪਣੇ ਆਪ ਨੂੰ ਲੁਕੋਇਆ। ਤਾਂ ਉਸਨੇ ਆਖਿਆ ਕਿ ਕਿਹਨੇ ਤੈਨੂੰ ਦੱਸਿਆ ਕਿ ਤੂੰ ਨੰਗਾ ਹੈ? ਜਿਸ ਜਿਸ ਬਿਰਛ ਤੋਂ ਮੈਂ ਤੈਨੂੰ ਹੁਕਮ ਦਿੱਤਾ ਕਿ ਤੂੰ ਉਸ ਤੋਂ ਨਾ ਖਾਈ, ਕੀ ਤੂੰ ਉਸ ਤੋਂ ਖਾਧਾ ਵਾ? ਕਹਿੰਦਾ ਫਿਰ ਆਦਮੀ ਨੇ ਆਖਿਆ ਕਿ ਜਿਸ ਤੀਵੀਂ ਨੂੰ ਤੂੰ ਮੈਨੂੰ ਦਿੱਤਾ ਸੀ, ਉਸ ਨੇ ਉਸੇ ਉਸ ਬਿਰਛ ਤੋਂ ਮੈਨੂੰ ਦਿੱਤਾ ਤੇ ਮੈਂ ਖਾਧਾ। ਤਦ ਯਹੋਵਾ ਪਰਮੇਸ਼ਰ ਨੇ ਤੀਵੀਂ ਨੂੰ ਆਖਿਆ ਕਿ ਤੈਂ ਇਹ ਕੀ ਕੀਤਾ? ਤੀਵੀਂ ਨੇ ਆਖਿਆ ਕਿ ਸੱਪ ਨੇ ਮੈਨੂੰ ਭਰਮਾਇਆ ਤਾਂ ਮੈਂ ਖਾਧਾ। ਹਾਲੇਲੂਇਆ। ਇਹ ਜਿਹੜਾ ਪਹਿਲਾ ਆਦਮ ਔਰ ਪਹਿਲੀ ਹਵਾ ਬਣਾਈ ਗਈ ਸੀਗੀ, ਉਹਨਾਂ ਦਾ ਆਤਮਿਕ ਡਿੱਗਣਾ ਸੀਗਾ। ਮਤਲਬ ਸ਼ੈਤਾਨ ਕਿਸ ਤਰ੍ਹਾਂ ਇੱਕ ਮਨੁੱਖ ਦੇ ਜੀਵਨ ਦੇ ਵਿੱਚ ਕਾਰਜ ਕਰਦਾ, ਇਹਨਾਂ ਵਚਨਾਂ ਦੇ ਵਿੱਚ ਅਸੀਂ ਸਿੱਖਾਂਗੇ। ਆਦਮ ਤੇ ਹਵਾ ਨੂੰ ਦੇਖਦੇ ਹਾਂ ਕਿ ਸ਼ੈਤਾਨ ਨੇ ਕਿਸ ਤਰ੍ਹਾਂ ਉਹਨਾਂ ਦੇ ਜੀਵਨਾਂ ਦੇ ਵਿੱਚ ਕੰਮ ਕੀਤਾ ਸੀਗਾ। ਉਤਪਤੀ ਇਹਦੀ ਉਹ ਜਦੋਂ ਤਿੰਨ ਦੀ ਆਪਾਂ ਪਹਿਲਾਂ ਪੰਜ ਆਇਤ ਪੜ੍ਹਦੇ ਹਾਂ, ਇਹਦੇ ਵਿੱਚ ਕੀ ਲਿਖਿਆ ਪੰਜ ਦੇ ਵਿੱਚ? ਕਹਿੰਦਾ ਸਗੋਂ ਪਰਮੇਸ਼ਰ ਜਾਣਦਾ ਹੈ ਕਿ ਜਿਸ ਦਿਨ ਤੁਸੀਂ ਉਸ ਤੋਂ ਖਾਓਗੇ ਤੁਹਾਡੀਆਂ ਅੱਖੀਆਂ ਖੁੱਲ੍ਹ ਜਾਣਗੀਆਂ ਤੇ ਤੁਸੀਂ ਪਰਮੇਸ਼ਰ ਵਾਂਗੂ ਭਲੇ ਬੁਰੇ ਦੀ ਸਿਆਣ ਵਾਲੇ ਹੋ ਜਾਓਗੇ। ਹਾਲੇਲੂਇਆ। ਦੇਖੋ ਕਿਸ ਤਰ੍ਹਾਂ ਉਹ ਭਰਮਾਉਂਦਾ ਵਾ, ਸ਼ੈਤਾਨ ਕਿਸ ਤਰ੍ਹਾਂ ਭਰਮਾਉਂਦਾ ਵਾ, ਸ਼ੈਤਾਨ ਇੱਕ ਮਨੁੱਖ ਨੂੰ ਕਿਸ ਤਰ੍ਹਾਂ ਭਰਮਾਉਂਦਾ ਵਾ। ਇਸੇ ਤਰ੍ਹਾਂ ਦੇਖੋ ਇੱਕ ਸ਼ੈਤਾਨ ਆ ਜਿਹੜਾ, ਉਹਨੇ ਇੱਥੇ ਕੀ ਕੀਤਾ? ਕਹਿੰਦਾ ਤੂੰ ਇਸ ਬਿਰਛ ਤੋਂ ਖਾ ਲੈਣਾ ਵਾ ਔਰ ਤੈਨੂੰ ਭਲੇ ਔਰ ਬੁਰੇ ਦਾ ਪਤਾ ਲੱਗ ਜਾਏਗਾ, ਤੂੰ ਪਰਮੇਸ਼ਰ ਦੇ ਸਮਾਨ ਹੋ ਜਾਏਗੀ। ਉਹਨੂੰ ਕਿੱਦਾਂ ਭਰਮਾਇਆ? ਦੇਖੋ ਇਸੇ ਤਰ੍ਹਾਂ ਜਿਹੜਾ ਸ- ਮੰਨ ਲਓ ਇੱਕ ਸ਼ੈਤਾਨ ਆ, ਉਸ ਇੱਕ ਮਨੁੱਖ ਇੱਕ ਵਿਸ਼ਵਾਸੀ ਦੇ ਕੋਲ ਜਾਂਦਾ ਵਾ, ਉਹ ਇਸੇ ਤਰ੍ਹਾਂ ਉਹਦੇ ਨਾਲ ਗੱਲਾਂ ਕਰਦਾ, ਇਸੇ ਤਰ੍ਹਾਂ ਉਹ ਭਰਮਾਉਂਦਾ ਵਾ, ਉਹ ਸਾਡੀ ਸਰੀਰਕ ਲਾਲਸਾ ਅਭਿਲਾਸ਼ਾ ਦੇ ਵਿੱਚ ਸਾਨੂੰ ਉਹ ਫਸਾਉਂਦਾ ਵਾ। ਹਾਲੇਲੂਇਆ। ਕਿੰਨੇ ਸਮਝ ਪਾ ਰਹੇ ਆ? ਸ਼ੈਤਾਨ ਇੱਕ ਮਨੁੱਖ ਦੇ ਨਾਲ ਕਿਸ ਤਰ੍ਹਾਂ ਗੱਲਾਂ ਕਰਦਾ? ਜਿਵੇਂ ਹਵਾ ਨੂੰ ਉਹਨੇ ਆ ਕੇ ਭਰਮਾਇਆ ਕਿ ਜਦੀ ਤੂੰ ਇਹ ਫਲ ਨੂੰ ਖਾ ਲੇਂਗੀ, ਤੂੰ ਪਰਮੇਸ਼ਰ ਦੇ ਤੁੱਲ ਹੋ ਜਾਏਂਗੀ, ਤੈਨੂੰ ਭੂਰੇ ਬੁਰੇ ਔਰ ਚੰਗੇ ਦਾ ਪਤਾ ਲੱਗ ਜਾਏਗਾ ਔਰ ਤੂੰ ਪਰਮੇਸ਼ਰ ਵਾਂਗੂ ਤੈਨੂੰ ਸਮਝ ਆ ਜਾਏਗੀ, ਤੈਨੂੰ ਬੁੱਧੀ ਆ ਜਾਏਗੀ। ਉਹਨੇ ਭਰਮਾਇਆ ਉਹਨੂੰ। ਔਰ ਛੇਵੇਂ ਵਚਨ 'ਚ ਲਿਖਿਆ ਵਾ, ਕਹਿੰਦਾ ਜਦ ਤੀਵੀਂ ਨੇ ਵੇਖਿਆ ਕਿ ਉਹ ਬਿਰਛ ਖਾਣ ਲਈ ਚੰਗਾ ਹੈ ਤਾਂ ਅੱਖੀਆਂ ਨੂੰ ਭਾਉਂਦਾ ਹੈ ਅਤੇ ਉਹ ਬਿਰਛ ਬੁੱਧ ਦੇਣ ਦੇ ਲਈ ਲੋੜਵੰਦ ਹੈ, ਤਾਂ ਉਸ ਨੇ ਉਹਨੂੰ ਉਹਦੇ ਫਲ ਤੋਂ ਲਿਆ ਤੇ ਆਪ ਖਾਧਾ, ਨਾਲੇ ਆਪਣੇ ਪਤੀ ਨੂੰ ਵੀ ਦੇ ਦਿੱਤਾ ਅਤੇ ਉਸ ਨੇ ਖਾਧਾ। ਹਾਲੇਲੂਇਆ। ਦੇਖੋ ਅੱਖੀਆਂ ਨੂੰ ਉਹ ਫਲ, ਜਦੋਂ ਹਵਾ ਉਸ ਬਾਗ ਦੇ ਵਿੱਚ ਫਿਰਦੀ ਸੀਗੀ, ਜਿਹੜਾ ਉਹ ਫਲ ਉੱਥੇ ਲੱਗਿਆ ਸੀਗਾ, ਆਪਾਂ ਦੇਖ ਸਕਦੇ ਹਾਂ ਕਿ ਉਹ ਪਹਿਲਾਂ ਵੀ ਉਹਨੂੰ ਦਿਖਦਾ ਪਿਆ ਸੀਗਾ, ਉਹਨੇ ਪਹਿਲਾਂ ਕਦੇ ਨਹੀਂ ਤੋੜ ਕੇ ਖਾਧਾ ਉਹਨੂੰ।
ਜਿਸ ਟਾਈਮ ਉਹਨੂੰ ਉਹ ਭਰਮਾਈ ਗਈ, ਉਹਨੂੰ ਟੌਰਚਰ ਕੀਤਾ ਗਿਆ ਬਾਰ-ਬਾਰ ਵੀ ਤੂੰ ਜਦੀ ਫਲ ਖਾ ਲੇਂਗੀ ਤੂੰ ਪਰਮੇਸ਼ਰ ਦੇ ਤੁੱਲ ਹੋ ਜਾਏਂਗੀ, ਤੈਨੂੰ ਬੁੱਧੀ ਆ ਜਾਊਗੀ, ਤੈਨੂੰ ਗਿਆਨ ਆ ਜਾਊਗਾ। ਤਾਂ ਉਸ ਵੇਲੇ ਉਹਦੀ ਅੱਖੀਆਂ ਨੂੰ ਕੀ ਕੀਤਾ, ਉਹ ਉਹ ਫਲ ਸੀਗਾ ਜਿਹੜਾ ਭਾ ਗਿਆ ਸੀਗਾ। ਉਹ ਉਹ ਪਹਿਲਾਂ ਵੀ ਮੰਨ ਕੇ ਚੱਲੋ, ਸਾਨੂੰ ਕੁਛ ਨਹੀਂ ਪਤਾ, ਬਾਈਬਲ ਦੇ ਵਿੱਚ ਇਹ ਨਹੀਂ ਲਿਖਿਆ ਗਿਆ ਕਿ ਕਿੰਨਾ ਸਮਾਂ ਸੀਗਾ ਜਾਂ ਕਿੰਨਾ ਸਮਾਂ ਉੱਥੇ ਬਾਗ ਦੇ ਵਿੱਚ ਉਹ ਰਹੇ ਨੇ। ਲੱਖਾਂ ਕਰੋੜਾਂ ਸਾਲ ਵੀ ਕਹਿ ਸਕਦੇ ਆ ਕਿ ਉਹ ਪਹਿਲਾਂ ਵੀ ਉੱਥੇ ਸੀਗੇ, ਉਹ ਜੰਗਲ ਦੇ ਵਿੱਚ। ਉਹ ਬਿਰਛ, ਉਹ ਬੂਟੇ ਨੂੰ, ਉਹ ਫਲ ਨੂੰ ਉਹ ਪਹਿਲਾਂ ਵੀ ਦੇਖਦੀ ਸੀ। ਪਹਿਲਾਂ ਉਹਨੇ ਕਦੇ ਉਹਦੇ ਮਨ ਦੇ ਵਿੱਚ ਇਹ ਵਿਚਾਰ ਨਹੀਂ ਆਇਆ ਕਿ ਮੈਂ ਇਹਨੂੰ ਖਾ ਲਵਾਂ। ਜਦੋਂ ਹੀ ਸੱਪ ਨੇ ਉਹਨੂੰ ਭਰਮਾਇਆ, ਸ਼ੈਤਾਨ ਦੇ ਦੁਆਰਾ ਆ ਕੇ ਉਹਨੂੰ ਸੱਪ ਨੇ ਭਰਮਾਇਆ, ਸ਼ੈਤਾਨ ਨੇ ਭਰਮਾਇਆ, ਤਾਂ ਬਾਈਬਲ ਦੇ ਵਿੱਚ ਲਿਖਿਆ ਛੇਵੇਂ, ਹਾਲੇਲੂਇਆ, ਛੇਵੇਂ ਵਚਨ 'ਚ ਲਿਖਿਆ, ਤਾਂ ਤੀਵੀਂ ਨੇ ਵੇਖਿਆ ਕਿ ਉਹ ਬਿਰਛ ਖਾਣ ਲਈ ਚੰਗਾ ਹੈ। ਦੇਖੋ, ਉਹ ਬਿਰਛ ਪਹਿਲਾਂ ਵੀ ਉਹ ਫਲ ਦੇਖਿਆ, ਪਰ ਜਦੋਂ ਸੱਪ ਨੇ ਭਰਮਾਇਆ, ਸ਼ੈਤਾਨ ਨੇ ਉਹਨੂੰ ਭਰਮਾਇਆ, ਤਾਂ ਉਹਨੂੰ ਪਤਾ ਲੱਗਾ ਕਿ ਇਹ ਫਲ ਬਿਰਛ ਖਾਣ ਲਈ ਚੰਗਾ ਵਾ। ਉਹਦੀ ਅੱਗੇ ਲਿਖਿਆ, ਅਤੇ ਉਹਦੀ ਅੱਖੀਆਂ ਨੂੰ ਕੀ ਕੀਤਾ, ਉਹ ਭਾ ਗਿਆ। ਸਾਡੇ ਅੰਦਰ ਇੱਕ ਇੱਕ ਲਾਲਸਾ, ਇੱਕ ਅਭਿਲਾਸ਼ਾ ਕਿੱਥੋਂ ਪੈਦਾ ਹੁੰਦੀ ਹੈ? ਜਦੋਂ ਅਸੀਂ ਕਿਸੇ ਚੀਜ਼ ਨੂੰ ਦੇਖਦੇ ਹਾਂ। ਮੰਨ ਕੇ ਚਲੋ ਅਸੀਂ ਵਿਆਹ ਦੇ ਵਿੱਚ ਕਿਸੇ ਭੈਣ ਭੈਣਾਂ ਵਿਆਹ 'ਚ ਜਾਂਦੀਆਂ ਨੇ, ਕਿਸੇ ਦਾ ਸੂਟ ਦੇਖ ਲੈਂਦੀਆਂ ਨੇ, ਬਹੁਤ ਸੋਹਣਾ ਲੱਗਦਾ ਪਿਆ ਆ। ਜਦ ਅਸੀਂ ਦੇਖਿਆ, ਸਾਡੇ ਅੰਦਰ ਇੱਕ ਲਾਲਸਾ ਪੈਦਾ ਹੁੰਦੀ ਆ, ਅਭਿਲਾਸ਼ਾ ਪੈਦਾ ਹੁੰਦੀ ਕਿ ਮੈਂ ਵੀ ਇਸੇ ਤਰ੍ਹਾਂ ਦਾ ਸੂਟ ਲੈ ਲਵਾਂ। ਜਦੋਂ ਅਸੀਂ ਦੇਖਿਆ, ਉਸੇ ਟਾਈਮ ਸਾਡੇ ਅੰਦਰ ਉਹ ਲਾਲਸਾ ਪੈਦਾ ਹੁੰਦੀ ਆ। ਇਸੇ ਤਰ੍ਹਾਂ ਹਵਾ ਦਿਖੀ, ਉਹ ਜਦੋਂ ਪਹਿਲਾਂ ਵੀ ਉਹ ਉਸ ਫਲ ਨੂੰ ਦੇਖਦੀ ਸੀਗੀ, ਪਰ ਉਹਨੂੰ ਕਦੇ ਉਹਦੇ ਅੰਦਰ ਇਹ ਚੀਜ਼ ਨਹੀਂ ਜਾਗੀ ਹੈਗੀ। ਜਦੋਂ ਉਹ ਟੌਰਚਰ ਕੀਤੀ ਗਈ, ਭਰਮਾਈ ਗਈ, ਉਹ ਸ਼ੈਤਾਨ ਦੇ ਦੁਆਰਾ ਟੌਰਚਰ ਕੀਤਾ ਗਿਆ, ਬਾਰ-ਬਾਰ ਬਾਰ-ਬਾਰ ਉਹਨੂੰ ਕਹੀ ਗਿਆ, ਤਾਂ ਉਹਨੂੰ ਉਹ ਫਲ ਅੱਖੀਆਂ ਨੂੰ ਭਾ ਗਿਆ ਕਿ ਸੱਚਮੁੱਚ ਇਹ ਖਾਣ ਦੇ ਯੋਗ ਆ ਇਹ। ਹਾਲੇਲੂਇਆ। ਇਸੇ ਤਰ੍ਹਾਂ ਸ਼ੈਤਾਨ ਵੀ ਸਾਨੂੰ ਭਰਮਾਉਂਦਾ ਵਾ। ਸਾਨੂੰ ਜਦੋਂ ਗਲਤ ਰਸਤੇ ਲਾਉਣ ਲੱਗਦਾ ਨਾ, ਸਾਡੇ ਕੋਲ ਇੱਦਾਂ ਦੀਆਂ, ਮਤਲਬ ਕਹਿ ਸਕਦੇ ਹਾਂ ਕਿ ਸਾਡੇ ਦੋਸਤ ਇੱਦਾਂ ਦੇ ਲਿਆਉਂਦਾ ਕਿ ਜੇ ਉਹ ਆਪ ਪਾਪ ਦੇ ਵਿੱਚ ਡਿੱਗਿਆ ਤਾਂ ਦੂਜੇ ਨੂੰ ਵੀ ਨਾਲ ਸੱਟਣ ਦੀ ਕੋਸ਼ਿਸ਼ ਕਰਦਾ, ਟੌਰਚਰ ਕਰੇਗਾ ਸ਼ੈਤਾਨ। ਨੋਟ ਕਰਨਾ, ਸ਼ੈਤਾਨ ਕਦੇ ਵੀ ਕਿਸੇ ਦੇ ਵਿੱਚ ਵੜ ਕੇ ਕਦੇ ਕਾਰੇ ਨਹੀਂ ਕਰਦਾ ਹੈਗਾ। ਕਈਆਂ ਨੂੰ ਲੱਗਦਾ ਕਿ ਸ਼ੈਤਾਨ ਆ ਗਿਆ ਇਹਦੇ ਵਿੱਚ। ਵਿਸ਼ਵਾਸੀਆਂ ਦੇ ਵਿੱਚ ਕਦੇ ਵੀ ਸ਼ੈਤਾਨ ਐਂਟਰੀ ਨਹੀਂ ਕਰ ਸਕਦਾ। ਹਾਲੇਲੂਇਆ। ਹੁਣ ਤੁਸੀਂ ਕਹੋਗੇ ਜਿਹੜੇ ਸ਼ੈਤਾਨ ਆ, ਜਿਹੜੇ ਚਰਚ ਦੇ ਵਿੱਚ ਦੁਸ਼ਟ ਆਤਮਾ ਨਿਕਲਦੀਆਂ ਨੇ, ਫਿਰ ਉਹ ਕਿਵੇਂ ਨਿਕਲ ਆਉਂਦੀਆਂ ਨੇ? ਸ਼ੈਤਾਨ ਉਹਨਾਂ ਦੇ ਵਿੱਚ ਕਿਵੇਂ ਵੜ ਜਾਂਦਾ? ਸ਼ੈਤਾਨ ਉਹਨਾਂ ਦੇ ਵਿੱਚ ਬਣ ਵੜਦਾ ਵਾ ਜਿਹੜੇ ਅਣਵਿਸ਼ਵਾਸੀ ਜਾਂ ਘੱਟ ਵਿਸ਼ਵਾਸ ਵਾਲੇ ਹੋਣਗੇ, ਉਹਨਾਂ ਦੇ ਅੰਦਰ ਉਹ ਐਂਟਰੀ ਕਰੇਗਾ। ਵਿਸ਼ਵਾਸੀਆਂ ਦੇ ਅੰਦਰ ਉਹ ਕਦੇ ਵੀ ਐਂਟਰੀ ਨਹੀਂ ਕਰੇਗਾ। ਜਦੋਂ ਸੱਪ ਨੇ ਉਰੇ, ਸ਼ੈਤਾਨ ਨੇ ਸੱਪ ਦੇ ਦੁਆਰਾ ਹਵਾ ਨੂੰ ਭਰਮਾਇਆ, ਉਹਦੇ ਮੂੰਹ 'ਚ ਨਹੀਂ ਫਲ ਪਾਇਆ, ਉਹਨੂੰ ਭਰਮਾਇਆ ਵਾ। ਉਹਨੂੰ ਕੀ ਕਹਿੰਦਾ ਕਿ ਸੱਚਮੁੱਚ ਜਦੀ ਤੂੰ ਇਹ ਫਲ ਖਾ ਲੇਂਗੀ ਕੀ ਤੂੰ ਮਰ ਜਾਏਂਗੀ, ਤੈਨੂੰ ਪਰਮੇਸ਼ਰ ਨੇ ਇੱਦਾਂ ਕਿਹਾ ਵਾ। ਉਹਨੂੰ ਭਰਮਾ ਰਿਹਾ ਤੇ ਉਹਨੂੰ ਬੋਲ ਕੇ ਕਿਸੇ ਦੇ ਦੁਆਰਾ ਟੌਰਚਰ ਕਰ ਰਿਹਾ ਸੀਗਾ ਸ਼ੈਤਾਨ। ਇਸੇ ਤਰ੍ਹਾਂ ਸਾਡੇ ਨਾਲ ਵੀ ਕਿਸੇ ਦੇ ਦੁਆਰਾ, ਕਿਸੇ ਦੇ ਸਾਡੇ ਰਿਸ਼ਤੇਦਾਰ ਹੋ ਸਕਦਾ, ਸਾਡਾ ਦੋਸਤ ਹੋ ਸਕਦਾ, ਸਾਡਾ ਕੋ ਕੋਈ ਵੀ ਮੈਂਬਰ ਹੋ ਸਕਦਾ, ਉਹ ਇਸੇ ਤਰ੍ਹਾਂ ਗੱਲ ਕਰਦਾ ਵਾ।
ਉਹ ਦੇਖਦਾ ਜੇ ਇੱਕ ਬੰਦਾ ਪਵਿੱਤਰ ਆ ਤਾਂ ਕਿਸੇ ਦੇ ਥਰੂ ਲਿਆ ਕੇ ਉਹਨੂੰ ਵੀ ਉਹ ਪਾਪ ਦੇ ਵਿੱਚ ਸਿੱਟਣ ਦੀ ਕੋਸ਼ਿਸ਼ ਕਰਦਾ। ਹਾਲੇਲੂਇਆ। ਜਦੋਂ ਛੇਵੇਂ ਵਚਨ 'ਚ ਲਿਖਿਆ ਕਿ ਉਹਦੀ ਅੱਖੀਆਂ ਨੂੰ ਭਾ ਗਿਆ ਤੇ ਉਹ ਬਿਰਛ ਬੁੱਧ ਦੇਣ ਦੇ ਲਈ ਲੋੜਵੰਦ ਹੈ। ਉਸਨੇ ਉਹ ਉਹਦੇ ਕਹਿੰਦਾ ਉਹਨੇ ਖਾਧਾ, ਨਾਲੇ ਆਪਣੇ ਪਤੀ ਨੂੰ ਵੀ ਖਵਾਇਆ, ਨਾਲੇ ਆਪ ਖਾਧਾ ਉਹਨੇ। ਹਾਲੇਲੂਇਆ। ਉਹਨੇ ਕੀ ਕੀਤਾ? ਉਹ ਫਲ ਆਪ ਵੀ ਖਾਧਾ, ਆਪਣੇ ਪਤੀ ਨੂੰ ਵੀ ਖਿਲਾਇਆ। ਪਰ ਫਲ ਪਹਿਲਾਂ ਵੀ ਦੇਖਦਾ ਸੀਗਾ, ਪਰ ਅੱਖਾਂ ਨੂੰ ਕਦੋਂ ਭਾਇਆ? ਜਦੋਂ ਸ਼ੈਤਾਨ ਨੇ ਉਹਨੂੰ ਭਰਮਾਇਆ ਸੀਗਾ। ਮਨੁੱਖ ਦੇ ਅੰਦਰ ਹਨੇਰਾ ਕਿੱਥੋਂ ਆਉਂਦਾ ਵਾ? ਮਨੁੱਖ ਦੇ ਅੰਦਰ ਇੱਕ ਪਾਪ ਉਤਪੰਨ ਕਿੱਥੋਂ ਹੁੰਦਾ ਵਾ? ਸਾਡੀਆਂ ਅੱਖਾਂ ਦੇ ਦੁਆਰਾ ਸਾਡੇ ਅੰਦਰ ਪਾਪ ਜਾਂਦਾ। ਇੱਕ ਵਚਨ 'ਚ ਲਿਖਿਆ, ਪਰਮੇਸ਼ਰ ਕਹਿੰਦਾ ਜਦ ਤੇਰੀ ਅੱਖ ਤੈਨੂੰ ਠੋਕਰ ਖਵਾਉਂਦੀ ਹੈ, ਇਹਨੂੰ ਕੱਢ ਕੇ ਸੁੱਟ ਦੇ। ਜਦੋਂ ਵੀ ਅਸੀਂ ਅੱਖਾਂ ਦੇ ਦੁਆਰਾ ਕੁਝ ਦੇਖਦੇ ਹਾਂ ਤਾਂ ਸਾਡੇ ਅੰਦਰ ਇੱਕ ਪਾਪ ਪੈਦਾ ਹੁੰਦਾ ਵਾ। ਜਦੋਂ ਉਹਨੂੰ ਭਰਮਾਇਆ ਗਿਆ, ਉਹ ਅੱਖਾਂ ਨੂੰ ਉਹ ਭਾ ਗਿਆ, ਤਾਂ ਉਹਦੇ ਅੰਦਰ ਉਹ ਇੱਕ ਇੱਕ ਉਹ ਚੀਜ਼ ਉਤਪੰਨ ਪੈਦਾ ਕਰਤੀ ਉਹਦੇ ਕਿ ਤੂੰ ਇਹਨੂੰ ਖਾ ਲਏਂਗੀ ਤਾਂ ਤੂੰ ਪਰਮੇਸ਼ਰ ਦੇ ਤੁੱਲ ਹੋ ਜਾਏਂਗੀ। ਦੇਖੋ, ਸ਼ੈਤਾਨ ਇਸੇ ਤਰ੍ਹਾਂ ਮਨੁੱਖ ਦੇ ਅੰਦਰ ਪਾਪ ਪੈਦਾ ਕਰ ਦਿੰਦਾ ਵਾ ਕਿ ਤੈਨੂੰ ਇਸ ਦੀ ਇਸ ਚੀਜ਼ ਦੀ ਲੋੜ ਆ। ਮੰਨ ਲਓ ਸਾਨੂੰ ਸਾਡੀ ਕੋਈ ਜ਼ਰੂਰਤ ਆ, ਕਈ ਵਾਰੀ ਕੀ ਕਰਦਾ ਕਿ ਬੰਦਾ ਝੂਠ ਬੋਲਣ ਤੱਕ ਵੀ ਸਾਨੂੰ ਬੁਲਾ ਦਿੰਦਾ ਉਹ ਕਿ ਤੈਨੂੰ ਇਸ ਚੀਜ਼ ਦੀ ਲੋੜ ਆ, ਤੂੰ ਇੱਕ ਝੂਠ ਬੋਲ ਲੇਂਗੀ, ਕੋਈ ਗੱਲ ਨਹੀਂ, ਪ੍ਰਭੂ ਭੋਜ ਵਾਲੇ ਦਿਨ ਤੂੰ ਮਾਫੀ ਮੰਗ ਲੈਣਾ। ਤੂੰ ਇੱਕ ਛੋਟਾ ਜਿਹਾ ਗੁਨਾਹ ਕਰ ਲੇਂਗੀ, ਕੁਛ ਨਹੀਂ ਹੁੰਦਾ, ਤੇਰੀ ਲਾਈਫ ਸੈੱਟ ਹੋ ਜਾਏਗੀ। ਤੂੰ ਇੱਕ ਛੋਟਾ ਜਿਹਾ ਪਾਪ ਕਰ ਲੈ, ਕੋਈ ਗੱਲ ਨਹੀਂ, ਗਲਤੀ ਮੰਨ ਲਈ, ਪਰਮੇਸ਼ਰ ਸ਼ਮਾ, ਉਹ ਦਿਆਲੂ ਆ, ਕਿਰਪਾਲੂ ਆ, ਉਹ ਦਇਆਵਾਨ ਆ, ਤੈਨੂੰ ਸ਼ਮਾ ਕਰ ਦਊਗਾ। ਸ਼ੈਤਾਨ ਇਸੇ ਤਰ੍ਹਾਂ ਇੱਕ ਮਨੁੱਖ ਦੇ ਜੀਵਨ ਦੇ ਵਿੱਚ ਉਹ ਕੰਮ ਕਰਦਾ ਵਾ। ਤੂੰ ਅੱਜ ਛੋਟਾ ਜਿਹਾ ਇੱਕ ਪੈਗ ਲਾ ਲਾ, ਛੋਟਾ ਜਿਹਾ ਨਸ਼ਾ ਕਰ ਲਾ ਅੱਜ, ਕੋਈ ਗੱਲ ਨਹੀਂ, ਸ਼ਮਾ ਮੰਗ ਲਈ, ਪਰਮੇਸ਼ਰ ਤੈਨੂੰ ਸ਼ਮਾ ਕਰ ਦਊਗਾ। ਹਵਾ ਨੂੰ ਪਹਿਲਾਂ ਵੀ ਦੇਖਦਾ ਪਿਆ ਸੀਗਾ ਫਲ, ਪਰ ਕਦੋਂ ਉਹਨੂੰ ਭਰਮਾਇਆ? ਜਦੋਂ ਉਹਨੂੰ ਟੌਰਚਰ ਕੀਤਾ ਗਿਆ ਵਾ। ਹਾਲੇਲੂਇਆ। ਸ਼ੈਤਾਨ ਆ ਜਿਹੜਾ ਇੱਕ ਮਨੁੱਖ ਤੋਂ ਪਾਪ ਕਰਵਾ ਕੇ ਦੂਜਿਆਂ ਨੂੰ ਵੀ ਉਹ ਪਾਪ ਦੇ ਵਿੱਚ ਕੀ ਕਰਦਾ? ਸਿੱਟ ਦਿੰਦਾ। ਸ਼ੈਤਾਨ ਦੀ ਪਲੈਨਿੰਗ ਆ ਇਹ ਕਿ ਇੱਕ ਬੰਦੇ ਤੋਂ ਪਾਪ ਕਰਾ ਕੇ ਦੂਜੇ ਨੂੰ ਵੀ ਉਹ ਪਾਪ ਦੇ ਵਿੱਚ ਸਿੱਟਣ ਦੀ ਕੋਸ਼ਿਸ਼ ਕਰੇਗਾ। ਜਦੋਂ ਅਸੀਂ ਮੰਨ ਲਓ ਕਈ ਕੀ ਕਰਦੇ ਨੇ, ਇੱਕ ਜੇ ਚਾਰ ਮੁੰਡੇ ਗਲਤ ਨੇ ਨਾ ਤੇ ਇੱਕ ਸਹੀ ਆ, ਉਹ ਚਾਰਾਂ ਦੇ ਵਿੱਚ ਹੀ ਆ ਕੇ ਉਹਨੂੰ ਭਰਮਾਵੇਗਾ, ਉਹ ਉਹਨੂੰ ਗਲਤ ਰਸਤੇ ਲੈ ਕੇ ਜਾਵੇਗਾ, ਕਿਉਂਕਿ ਉਹਨੂੰ ਲੱਗਦਾ ਕਿ ਅਸੀਂ ਚਾਰ ਠੀਕ ਆ, ਇਹ ਕਿਉਂ ਸਹੀ ਆ ਇਹ। ਉਹਨੂੰ ਵੀ ਉਸ ਗੰਦਗੀ ਦੇ ਵਿੱਚ ਸਿੱਟਣ ਦੀ ਕੋਸ਼ਿਸ਼ ਕਰੇਗਾ, ਉਹ ਉਹਨੂੰ ਗਲਤ ਪਾਸੇ ਲੈ ਕੇ ਜਾਵੇਗਾ। ਇਹ ਸ਼ੈਤਾਨ ਦੇ ਪਲੈਨਿੰਗ ਨੇ ਜੇ ਉਹ ਆਪ ਮਤਲਬ ਇੱਕ ਕਿਸੇ ਮਨੁੱਖ ਦੇ ਦੁਆਰਾ ਉਹ ਪਾਪ ਕਰਵਾਉਂਦਾ ਵਾ।
ਹੁਣ ਆਪਾਂ ਇੱਕ ਵਚਨ ਪੜ੍ਹਦੇ ਹਾਂ, ਇਹਦੇ ਹੀ ਆਪਾਂ ਇਹਦੇ ਹੀ ਵਚਨ ਪੜ੍ਹਦੇ ਹਾਂ। ਕਹਿੰਦਾ, ਜਦ ਤੀਵੀਂ ਨੇ ਵੇਖਿਆ ਕਿ ਉਹ ਬਿਰਛ ਖਾਣ ਲਈ ਚੰਗਾ ਹੈ ਤੇ ਅੱਖੀਆਂ ਨੂੰ ਭਾਉਂਦਾ ਹੈ ਅਤੇ ਬਿਰਛ ਬੁੱਧ ਦੇਣ ਦੇ ਲੋੜਵੰਦ ਹੈ, ਤਾਂ ਉਸ ਨੇ ਉਹਦੇ ਫਲ ਤੋਂ ਲਿਆ ਤੇ ਆਪ ਖਾਧਾ, ਨਾਲੇ ਆਪਣੇ ਪਤੀ ਨੂੰ ਵੀ ਦੇ ਦਿੱਤਾ ਅਤੇ ਉਸ ਨੇ ਖਾਧਾ। ਹਾਲੇਲੂਇਆ। ਸ਼ੈਤਾਨ ਨੇ ਕੀ ਉਰੇ ਕੀਤਾ ਵਾ? ਸ਼ੈਤਾਨ ਨੇ ਪਹਿਲਾਂ ਉਸ ਤੀਵੀਂ ਨੂੰ ਫਲ ਖਿਲਾਇਆ। ਉਸ ਤੋਂ ਬਾਅਦ ਉਹਨੇ ਕੀ ਕੀਤਾ? ਉਹਨੂੰ ਪਤਾ ਲੱਗਿਆ ਕਿ ਆਦਮ ਹਜੇ ਪਾਪ ਦੇ ਵਿੱਚ ਨਹੀਂ ਡਿੱਗਿਆ ਹੈਗਾ। ਉਹਨੇ ਕੀ ਕੀਤਾ? ਉਹ ਫਲ ਲੈ ਕੇ ਤੀਵੀਂ ਨੇ ਪਹਿਲਾਂ ਆਪ ਹੀ ਖਾਧਾ, ਫਿਰ ਆਪਣੇ ਪਤੀ ਨੂੰ ਵੀ ਖਿਲਾ ਦਿੱਤਾ ਵੀ ਇਹ ਕਾਹਤੇ ਬਚੇ ਹੋਏ ਆ। ਆਪ ਤਾਂ ਪਾਪ ਦੇ ਵਿੱਚ ਡਿੱਗੀ ਡਿੱਗੀ, ਉਹਨੇ ਨਾਲ ਆਪਣੇ ਪਤੀ ਨੂੰ ਵੀ ਪਾਪ ਦੇ ਵਿੱਚ ਸਿੱਟ ਲਿਆ। ਹਾਲੇਲੂਇਆ। ਕਿੰਨੇ ਸਮਝ ਪਾ ਰਹੇ ਆ? ਇਸੇ ਤਰ੍ਹਾਂ ਜਿਹੜਾ ਸ਼ੈਤਾਨ ਆ, ਉਹ ਪਲੈਨਿੰਗ ਕਰਦਾ ਵਾ। ਜੇ ਸਾਡਾ ਕੋਈ ਦੋਸਤ ਆ, ਸਾਡਾ ਕੋਈ ਰਿਸ਼ਤੇਦਾਰ ਆ, ਸਾਡਾ ਗਵਾਂਢੀ ਆ, ਸਾਡਾ ਕੋਈ ਪੜੋਸੀ ਆ, ਜੇ ਉਹਨੂੰ ਲੱਗਦਾ ਕਿ ਮੈਂ ਪਾਪ ਦੇ ਵਿੱਚ ਚੱਲ ਰਹੀ ਆ, ਮੈਂ ਗੰਦਗੀ ਦੇ ਵਿੱਚ ਆ, ਇਹ ਕਾਹਤੇ ਸੁੱਚੀ ਫਿਰਦੀ ਆ ਇਹ, ਉਹਨੂੰ ਕਹੋ ਕੋਈ ਤੂੰ ਵੀ ਕਿਸੇ ਮੁੰਡੇ ਦੇ ਨਾਲ ਗੱਲ ਕਰ ਲਾ, ਕੋਈ ਗੱਲ ਨਹੀਂ। ਜੇ ਉਹ ਵਿਆਹੀ ਆ ਤਾਂ ਉਹਨੂੰ ਤਾਂ ਵੀ ਉਹ ਸ਼ੈਤਾਨ ਉਹਨੂੰ ਟੌਰਚਰ ਕਰੇਗਾ, ਕੋਈ ਗੱਲ ਨਹੀਂ, ਤੇਰੇ ਕਿਹੜਾ ਘਰ ਵਾਲੇ ਨੂੰ ਪਤਾ ਲੱਗਣਾ ਵਾ, ਤੂੰ ਗੱਲ ਕਰ ਲਾ। ਉਹਨੂੰ ਲੱਗਦਾ ਕਿ ਮੈਂ ਵੀ ਇਹਨੂੰ ਪਾਪ ਦੇ ਵਿੱਚ ਛੱਡ ਦੇਵਾਂ। ਜਿਸ ਤਰ੍ਹਾਂ ਹਵਾ ਨੇ ਆਪਣੇ ਪਤੀ ਨੂੰ ਛੱਟਿਆ, ਪਰਮੇਸ਼ਰ ਦੀ ਅਣ ਆਗਿਆਕਾਰੀ ਕਰਾਈ, ਵਚਨ ਨੂੰ ਤੜਾਇਆ। ਹਾਲੇਲੂਇਆ। ਆਪਾਂ ਵੀ ਦੇਖੋ, ਆਪ ਵੀ ਉਹਨੇ ਖਾਧਾ ਤੇ ਆਪਣੇ ਪਤੀ ਨੂੰ ਵੀ ਖਵਾਇਆ ਵਾ। ਸ਼ੈਤਾਨ ਦੇਖੋ ਕਦੋਂ ਕੰਮ ਕਰਦਾ? ਜਦੋਂ ਮਨੁੱਖ ਪਰਮੇਸ਼ਰ ਦੀ ਉਪਸਥਿਤੀ ਤੋਂ ਦੂਰ ਹੁੰਦਾ ਵਾ। ਇਹ ਤੀਜਾ ਸੀਕਰੇਟ ਆ। ਸ਼ੈਤਾਨ ਕਦੋਂ ਬੰਦੇ ਦੇ ਕੋਲ ਆਉਂਦਾ ਵਾ? ਸ਼ੈਤਾਨ ਇਹ ਨਹੀਂ ਕਿ ਹਰ ਵਕਤ, ਬਚਨ 'ਚ ਲਿਖਿਆ ਕਿ ਸ਼ੈਤਾਨ ਬੁੱਕਦੇ ਸਹਿ ਵਾਂਗੂ ਭਾਲਦਾ ਫਿਰਦਾ ਕਿ ਕਿਹੜੀ ਘੜੀ ਕਿਹਨੂੰ ਪਾੜ ਖਾਵਾਂ। ਪਰ ਉਹ ਇੰਨਾ ਸਾਡੇ ਨਜ਼ਦੀਕ ਵੀ ਨਹੀਂ ਹੁੰਦਾ ਕਿ ਸਾਨੂੰ ਆ ਕੇ ਟੌਰਚਰ ਕਰੇ ਉਹ। ਆਪਾਂ ਜਦੋਂ ਆਤਮਿਕ ਉੱਨਤੀ ਦੇ ਵਿੱਚ ਸਿੱਖਿਆ ਸੀਗਾ, ਉਹਦੇ ਵਿੱਚ ਸਿੱਖਿਆ ਕਿ ਸਾਡਾ ਚਾਲ ਚੱਲਣ ਮਸੀਹ ਦੇ ਵਿੱਚ ਸਹੀ ਹੋਣਾ ਚਾਹੀਦਾ ਵਾ। ਲੋਕ ਸਾਨੂੰ ਦੇਖ ਕੇ ਸਾਡੇ ਕੋਲ ਸਰੀਰਕ ਗੱਲਾਂ ਨਾ ਕਰਨ। ਸ਼ਰੀ- ਜਿਹੜਾ ਆਤਮਿਕ ਬੰਦਾ ਹੁੰਦਾ, ਉਹਦੀ ਸ਼ਰੀਰ ਜਿਹੜੇ ਸਰੀਰਕ ਲੋਕ ਹੋਣਗੇ ਉਹ ਵਿਰੋਧੀ ਹੋਣਗੇ, ਕਿਉਂਕਿ ਉਹਨਾਂ ਨੂੰ ਉਹਨਾਂ ਦੀ ਸੰਗਤੀ ਚੰਗੀ ਨਹੀਂ ਲੱਗਦੀ ਹੁੰਦੀ। ਹਾਲੇਲੂਇਆ। ਸ਼ੈਤਾਨ ਕਦੋਂ ਕੰਮ ਕਰਦਾ? ਜਦੋਂ ਮਨੁੱਖ ਪਰਮੇਸ਼ਰ ਦੀ ਉਪਸਥਿਤੀ ਤੋਂ ਦੂਰ ਹੁੰਦਾ ਵਾ। ਇੱਕ ਮਨੁੱਖ ਦੇ ਕੋਲ ਸ਼ੈਤਾਨ ਕਦੋਂ ਆਉਂਦਾ ਵਾ? ਜਦੋਂ ਪਰਮੇਸ਼ਰ ਦੀ ਹਜ਼ੂਰੀ ਤੋਂ, ਪਰਮੇਸ਼ਰ ਦੀ ਗ੍ਰੇਸ ਤੋਂ, ਪਰਮੇਸ਼ਰ ਦੇ ਮਸਹ ਤੋਂ, ਪਰਮੇਸ਼ਰ ਦੀ ਆਤਮਾ ਦੀ ਅਗਵਾਈ ਤੋਂ ਦੂਰ ਹੁੰਦਾ, ਤਾਂ ਉਸ ਵੇਲੇ ਸ਼ੈਤਾਨ ਇੱਕ ਮਨੁੱਖ ਦੇ ਜੀਵਨ ਦੇ ਵਿੱਚ ਆ ਕੇ ਕੰਮ ਕਰਦਾ ਵਾ। ਹਾਲੇਲੂਇਆ। ਆਦਮ ਤੇ ਹਵਾ ਨੂੰ ਕਦੋਂ ਭਰਮਾਇਆ ਸੀਗਾ? ਜਦ ਪਰਮੇਸ਼ਰ ਕੋਲ ਨਹੀਂ ਸੀਗਾ। ਪਰਮੇਸ਼ਰ ਉਹਨੂੰ ਸ਼ਾਮ ਦੇ ਟਾਈਮ ਠੰਡੇ ਵੇਲੇ ਆ ਕੇ ਮਿਲਣ ਆਉਂਦਾ ਹੁੰਦਾ ਸੀਗਾ। ਬਾਈਬਲ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਉਹਨਾਂ ਨੂੰ ਸ਼ਾਮ ਨੂੰ ਠੰਡੇ ਵੇਲੇ ਆ ਕੇ ਬਾਗ ਦੇ ਵਿੱਚ ਮਿਲਦਾ ਹੁੰਦਾ ਸੀਗਾ। ਜਦੋਂ ਹਵਾ ਔਰ ਆਦਮ ਭਰਮਾਏ ਗਏ ਸੀਗੇ ਤਾਂ ਸ਼- ਪਰਮੇਸ਼ਰ ਉਸ ਟਾਈਮ ਉਹਨਾਂ ਦੇ ਕੋਲ ਨਹੀਂ ਸੀਗਾ। ਉਸ ਟਾਈਮ ਸ਼ੈਤਾਨ ਉਹਨਾਂ ਦੇ ਨਾਲ ਗੱਲਾਂ ਕਰਦਾ ਪਿਆ ਸੀਗਾ, ਟੌਰਚਰ ਕਰ ਰਿਹਾ ਸੀਗਾ, ਭਰਮਾ ਰਿਹਾ ਸੀਗਾ ਉਹਨਾਂ ਨੂੰ।
ਪਰ ਅੱਜ ਦੇ ਸਮੇਂ ਦੇ ਵਿੱਚ ਪਰਮੇਸ਼ਰ ਸਦਾ ਸਾਡੇ ਨਾਲ ਆ। ਉਹ ਉਹ ਕਹਿੰਦਾ ਤੇਰਾ ਸਰੀਰ ਮੇਰਾ ਮੰਦਰ ਆ। ਇੱਕ ਮਾਂ ਆਪਣੇ ਬੱਚੇ ਨੂੰ ਦੁੱਧ ਪੀਂਦੇ ਨੂੰ ਛੱਡ ਸਕਦੀ ਹੈ, ਮੈਂ ਤੈਨੂੰ ਕਦੇ ਨਹੀਂ ਛੱਡਾਂਗਾ ਔਰ ਕਦੇ ਨਹੀਂ ਤਿਆਗਾਂਗਾ। ਆਮੀਨ। ਉਹ ਸਮਾਂ ਇਹੋ ਜਿਹਾ ਸੀ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਆਤਮਾ ਸੀਗਾ ਉਤਰਦਾ ਚੜ੍ਹਦਾ ਰਹਿੰਦਾ ਸੀਗਾ। ਪੁਰਾਣੇ ਸਮੇਂ ਦੇ ਵਿੱਚ ਜਿਹੜਾ ਆਤਮਾ ਸੀਗਾ ਕਦੇ ਚੱਲ ਜਾਂਦਾ ਸੀ, ਕਦੇ ਉਤਰ ਜਾਂਦਾ ਸੀਗਾ। ਜਿਹਦਾ ਦੇ ਉੱਤੇ ਵੀ ਆਉਂਦਾ ਸੀਗਾ ਬਲ ਦੇ ਨਾਲ ਉਤਰਦਾ ਸੀ ਔਰ ਪਰਮੇਸ਼ਰ ਦੀ ਸਾਮਰਥ ਉਹਨਾਂ ਦੇ ਜੀਵਨਾਂ ਦੇ ਵਿੱਚ ਕਾਰੇ ਕਰਦੀ ਸੀਗੀ। ਆਮੀਨ। ਇੱਕ ਸੌ ਪੈਂਤੀਵੇਂ ਕੁਸ ਦਿਨ ਪਵਿੱਤਰ ਆਤਮਾ ਇਸ ਧਰਤੀ ਦੇ ਉੱਤੇ ਉਤਰਿਆ, ਮੁੜ ਕੇ ਨਹੀਂ ਗਿਆ ਹੈਗਾ। ਉਹ ਜਿਹੜਾ ਵੀ ਉਹਦੇ ਉੱਤੇ ਵਿਸ਼ਵਾਸ ਕਰਦਾ ਉਸ ਵਿਅਕਤੀ ਦੇ ਨਾਲ ਉਹ ਪਵਿੱਤਰ ਆਤਮਾ ਹਰ ਵਕਤ ਉਹਦੇ ਨਾਲ ਆਉਂਦਾ ਵਾ। ਉਹ ਪਰਮੇਸ਼ਰ ਦਾ ਆਤਮਾ। ਆਮੀਨ। ਆਦਿ ਵਿੱਚ ਵਚਨ, ਵਚਨ ਪਰਮੇਸ਼ਰ ਦੇ ਨਾਲ, ਵਚਨ ਹੀ ਪਰਮੇਸ਼ਰ ਆ। ਪੁਰਾਣੇ ਸਮੇਂ ਦੇ ਵਿੱਚ ਯਹੋਵਾ ਪਰਮੇਸ਼ਰ ਦਾ ਆਤਮਾ ਉਤਰਦਾ ਔਰ ਚੜ੍ਹਦਾ ਰਹਿੰਦਾ ਸੀਗਾ। ਅੱਜ ਦੇ ਸਮੇਂ ਦੇ ਵਿੱਚ ਆਤਮਾ ਕਿਤੇ ਨਹੀਂ ਜਾਂਦਾ। ਜਦੋਂ ਵੀ ਬੰਦਾ ਅਸੀਂ ਵਿਸ਼ਵਾਸ ਕਰ ਲੈਂਦੇ ਹਾਂ, ਉਹ ਸਾਡੇ ਅੰਦਰ ਹੀ ਰਹਿੰਦਾ ਵਾ। ਕਾਹਤੇ ਕਹਿੰਦੇ ਆ ਕਿ ਉਹ ਸਾਡੇ ਹਿਰਦਿਆਂ ਦੇ ਮਨਾਂ ਨੂੰ ਜਾਂਚਣ ਵਾਲਾ ਪਰਮੇਸ਼ਰ ਆ, ਕਿਉਂਕਿ ਸਾਡੇ ਅੰਦਰ ਆ। ਕਿਸੇ ਨੂੰ ਕੀ ਪਤਾ ਸਾਡੇ ਅੰਦਰ ਕੀ ਚੱਲਦਾ ਵਾ, ਪਰ ਉਹਨੂੰ ਪਤਾ ਕਿਉਂਕਿ ਸਾਡੇ ਅੰਦਰ ਬੈਠਾ ਵਾ। ਉਹਨੂੰ ਪਤਾ ਹੈ ਕੀ ਸੋਚਦਾ, ਕੀ ਕਹਿੰਦਾ ਵਾ, ਕੀ ਕਰਦਾ ਵਾ, ਇਹ ਉਹਨੂੰ ਸਾਰਾ ਪਤਾ ਵਾ। ਪਰਮੇਸ਼ ਜਿਹੜਾ ਸ਼ੈਤਾਨ ਆ ਉਹ ਕਦੋਂ ਇੱਕ ਬੰਦੇ ਦੇ ਜੀਵਨ 'ਚ ਕੰਮ ਕਰਦਾ? ਜਦੋਂ ਇੱਕ ਬੰਦਾ ਪਰਮੇਸ਼ਰ ਤੋਂ ਦੂਰ ਹੁੰਦਾ। ਪਰਮੇਸ਼ਰ ਤੋਂ ਕਦੋਂ ਦੂਰ ਹੁੰਦਾ? ਜਦੋਂ ਬੰਦਾ ਪਰਮੇਸ਼ਰ ਦਾ ਅਣ ਆਗਿਆਕਾਰੀ ਕਰਦਾ, ਵਚਨ ਨੂੰ ਤੋੜਦਾ, ਵਚਨ ਤੋਂ ਬਾਹਰ ਚੱਲਦਾ, ਤਾਂ ਜਿਹੜਾ ਸ਼ੈਤਾਨ ਆ ਉਸ ਬੰਦੇ ਦੇ ਕੋਲ ਆਉਂਦਾ, ਫਿਰ ਉਹਨੂੰ ਟੌਰਚਰ ਕਰਦਾ। ਜਿਸ ਤਰ੍ਹਾਂ ਹਵਾ ਨੂੰ ਪਾਪ ਦੇ ਵਿੱਚ ਸਿੱਟਿਆ ਨਾ, ਤਾਂ ਇਸੇ ਤਰ੍ਹਾਂ ਆ ਕੇ ਸ਼ੈਤਾਨ ਇੱਕ ਮਨੁੱਖ ਦੀ ਲਾਈਫ ਨੂੰ ਖਰਾਬ ਕਰਦਾ ਵਾ ਉਹ। ਹਾਲੇਲੂਇਆ। ਉਹ ਟੌਰਚਰ ਕਰਦਾ ਵਾ। ਆਦਮ ਔਰ ਹਵਾ ਦੇ ਕੋਲ ਕਦੋਂ ਆ ਕੇ ਉਹਨੇ ਗੱਲਾਂ ਕੀਤੀਆਂ? ਜਦੋਂ ਪਰਮੇਸ਼ਰ ਉਹਨਾਂ ਦੇ ਕੋਲ ਨਹੀਂ ਸੀਗਾ, ਉਸ ਟਾਈਮ ਆ ਕੇ ਉਹਨੂੰ ਟੌਰਚਰ ਕਰ ਰਿਹਾ ਸੀਗਾ। ਅੱਜ ਵੀ ਜਦੀ ਕੋਈ ਲੱਗਦਾ ਕਿ ਮੈਂ ਮੇਰੇ ਤੋਂ ਪਾਪ ਹੋ ਜਾਂਦਾ, ਮੇਰੇ ਤੋਂ ਗਲਤੀ ਹੋ ਜਾਂਦੀ, ਤਾਂ ਸਮਝ ਲੈਣਾ ਕਿ ਤੁਸੀਂ ਆਤਮਾ ਦੇ ਵਿੱਚ ਹਜੇ ਕਮਜ਼ੋਰ ਆ। ਪਰਮੇ ਆਪਾਂ ਉਹਦੇ ਵਿੱਚ ਸਿੱਖਿਆ ਸੀਗਾ ਕਿ ਪਰਮੇਸ਼ਰ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਆਪਣੇ ਜੀਵਨ ਨੂੰ ਜੀਵੋ। ਪਰਮੇਸ਼ਰ ਕੀ ਕਹਿੰਦਾ ਸੀਗਾ? ਆਪਾਂ ਵਚਨ 'ਚ ਪੜ੍ਹਿਆ ਕਿ ਜਿਸ ਤਰ੍ਹਾਂ ਮੈਂ ਪਵਿੱਤਰ ਹਾਂ, ਤੁਸੀਂ ਵੀ ਪਵਿੱਤਰ ਬਣੋ। ਆਪਣੀ ਸਾਰੀ ਚਾਲ ਦੇ ਵਿੱਚ ਕੀ ਬਣੋ? ਪਵਿੱਤਰ ਬਣੋ। ਅਸੀਂ ਪ੍ਰਭੂ ਦੇ ਪਿੱਛੇ ਚੱਲਣਾ ਵਾ। ਅਸੀਂ ਸ਼ੈਤਾਨ ਦੀ ਜੁਗਤੀਆਂ ਤੋਂ ਅਣਜਾਣ ਨਹੀਂ ਹੈਗੇ। ਉਹ ਪਲੈਨਿੰਗ ਬਣਾਉਂਦਾ, ਕਦੇ ਵੀ ਉਹਨੂੰ ਮੌਕਾ ਨਾ ਦੇਵੋ। ਕਿਉਂ? ਪ੍ਰਭੂ ਨੇ ਚੇਲਿਆਂ ਨੇ ਕਿਹਾ ਕਿ ਪ੍ਰਭੂ ਸਾਨੂੰ ਨਿਰੰਤਰ ਪ੍ਰਭੂ ਸਾਨੂੰ ਪ੍ਰਾਰਥਨਾ ਕਰਨੀ ਸਿਖਾਲ, ਜਿਵੇਂ ਯੋਹੰਨਾ ਨੇ ਆਪਣੇ ਚੇਲਿਆਂ ਨੂੰ ਪ੍ਰਾਰਥਨਾ ਕਰਨੀ ਸਿਖਾਲੀ। ਪ੍ਰਭੂ ਨੇ ਕੀ ਕਿਹਾ? ਨਿਰੰਤਰ ਪ੍ਰਾਰਥਨਾ ਕਰਦੇ ਰਹੋ। ਕਿਉਂ ਕਿਹਾ ਤੇ ਉਹਨੇ ਨਿਰੰਤਰ ਪ੍ਰਾਰਥਨਾ ਕਰਨ ਨੂੰ? ਕਿ ਤੁਸੀਂ ਕਿਸੇ ਵਕਤ ਮੇਰੀ ਉਪਸਥਿਤੀ ਤੋਂ, ਮੇਰੇ ਆਤਮਾ ਦੇ ਬਾਹਰ ਨਾ ਹੋ ਜਾਓ, ਕਿ ਸ਼ੈਤਾਨ ਤੁਹਾਨੂੰ ਆ ਕੇ ਭਰਮਾਵੇ, ਤੁਹਾਡੇ ਨਾਲ ਗੱਲਾਂ ਕਰੇ, ਤੁਹਾਨੂੰ ਟੌਰਚਰ ਕਰੇ ਔਰ ਤੁਹਾਨੂੰ ਗਲਤ ਰਸਤੇ ਲਾਵੇ। ਜਦੋਂ ਆਪਾਂ ਕਈ ਵਾਰੀ ਇਕੱਲੇ ਬੈਠੇ ਹੁੰਦੇ ਆ, ਜੇ ਸਾਡੇ ਮੂੰਹ ਚੋਂ ਸ਼ਬਦ ਨਾ ਨਿਕਲਣ, ਜੇ ਅਸੀਂ ਜਾਂ ਸੌਂਗ ਨਾ ਗਾਉਂਦੇ ਹੋਈਏ ਜਾਂ ਵਚਨ ਨਾ ਪੜ੍ਹਦੇ ਹੋਈਏ, ਤਾਂ ਸਾਡਾ ਧਿਆਨ ਕਿੱਥੇ ਦੀ ਕਿੱਥੇ ਚਲੀ ਜਾਂਦਾ। ਸ਼ੈਤਾਨ ਸਾਨੂੰ ਕਿੱਥੇ ਦੀ ਕਿੱਥੇ ਲੈ ਜਾਂਦਾ।
ਜਿਹਦੀ ਬੰਦਾ ਇਕੱਲਾ ਬੈਠਾ ਹੋਵੇਗਾ ਨਾ, ਤਾਂ ਉਹ ਸ਼ੈਤਾਨ ਉਹਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕਰੇਗਾ। ਉਹਦੇ ਅੰਦਰ ਗਲਤ ਗਲਤ ਖਿਆਲ ਪੈਦਾ ਕਰਦਾ ਵਾ। ਕਿੰਨਾਂ ਨੂੰ ਲੱਗਦਾ ਕਿ ਇਦਾਂ ਮੇਰੇ ਨਾਲ ਹੁੰਦਾ ਵਾ? ਹੱਥ ਖੜਾ ਕਰੋ ਕਿ ਸ਼ੈਤਾਨ ਕਈ ਵਾਰੀ ਗਲਤ ਪਲੈਨਿੰਗ ਬਣਾਉਂਦਾ ਵਾ। ਇਹ ਸ਼ੈਤਾਨ ਦੀਆਂ ਜੁਗਤੀਆਂ ਨੇ, ਅਸੀਂ ਅਣਜਾਣ ਨਹੀਂ ਹੈਗੇ। ਜਦੋਂ ਅਸੀਂ ਵਚਨ ਦੇ ਦੁਆਰਾ ਸਿੱਖਦੇ ਹਾਂ, ਸਾਨੂੰ ਪਤਾ ਲੱਗਦਾ ਕਿ ਸ਼ੈਤਾਨ ਦੀ ਪਲੈਨਿੰਗ ਹੈ ਇਹ। ਮੰਨ ਲਓ ਅਸੀਂ ਇਕੱਲੇ ਬੈਠੇ ਹਾਂ, ਸ਼ੈਤਾਨ ਇੱਦਾਂ ਦੇ ਸਾਡੇ ਅੰਦਰ ਦਿਮਾਗ ਦੇ ਵਿੱਚ ਗੰਦ ਭਰਨ ਦੀ ਕੋਸ਼ਿਸ਼ ਕਰਦਾ ਵਾ, ਕਿਸੇ ਦੇ ਖਿਲਾਫ ਸਾਨੂੰ ਗਲਤ ਕਰਨ ਦੀ ਕੋਸ਼ਿਸ਼ ਕਰਦਾ ਵਾ, ਕਿਸੇ ਦੇ ਖਿਲਾਫ ਸਾਨੂੰ ਭੜਕਾਉਂਦਾ ਵਾ। ਜਦ ਬੰਦਾ ਨਸ਼ੇ ਦੇ ਵਿੱਚੋਂ ਨਿਕਲਿਆ ਹੋਵੇ ਤਾਂ ਉਹਨੂੰ ਨਸ਼ੇ ਵਾਲੀਆਂ ਗੱਲਾਂ ਯਾਦ ਕਰਾਵੇਗਾ। ਜਦੀ ਉਹ ਗਰੀਬੀ ਦੇ ਵਿੱਚੋਂ ਨਿਕਲਿਆ ਹੋਵੇ ਜਾਂ ਗਰੀਬੀ ਉਹਦੇ ਉੱਤੇ ਹੋਵੇ ਤਾਂ ਉਹਨੂੰ ਇੱਦਾਂ ਦਾ ਮਤਲਬ ਟੌਰਚਰ ਕਰੇਗਾ ਕਿ ਤੇਰਾ ਤਾਂ ਕੋਈ ਹੈ ਨਹੀਂਗਾ। ਲੋਕ ਅੱਜ ਸੁਸਾਈਡ ਕਿਉਂ ਕਰਦੇ ਨੇ? ਬੜੇ ਬੜੇ ਲੋਕ ਵੀ ਆਪਾਂ ਦੇਖਦੇ, ਕੋਈ ਫਾਂਸੀ ਲਾ ਲੈਂਦਾ, ਕੋਈ ਨਹਿਰ 'ਚ ਛਾਲ ਮਾਰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਕਿਉਂ ਕਰਦਾ ਵਾ? ਕਿਉਂਕਿ ਸ਼ੈਤਾਨ ਜਦੋਂ ਇਕੱਲਾ ਹੁੰਦਾ, ਉਹਨੂੰ ਟੌਰਚਰ ਕਰੀ। ਕਈ ਵਾਰੀ ਆਪਾਂ ਕਹਿੰਦੇ ਯਾਰ ਇਹਨੇ ਨਹਿਰ 'ਚ ਛਾਲ ਮਾਰੀ, ਆਪਣੇ ਦਿਲ ਦਾ ਹਾਲ ਵੀ ਨਹੀਂ ਦੱਸਿਆ ਹੈਗਾ, ਕੋਈ ਦੁੱਖ ਦਾ ਦੱਸਦਾ ਕੀ ਆ, ਕਿਉਂਕਿ ਉਹਨੂੰ ਅੰਦਰੋਂ ਅੰਦਰ ਉਹ ਸ਼ੈਤਾਨ ਕੀ ਕਰਦਾ, ਟੌਰਚਰ ਕਰੀ ਜਾਂਦਾ ਉਹਨੂੰ ਕਿ ਤੇਰਾ ਤਾਂ ਕੋਈ ਵੀ ਨਹੀਂ ਹੈਗਾ, ਤੂੰ ਤਾਂ ਨਹਿਰ 'ਚ ਛਾਲ ਮਾਰ, ਤੂੰ ਜ਼ਹਿਰ ਖਾ ਲਾ, ਤੂੰ ਫਟੜੀ ਥੱਲੇ ਆ ਜਾ, ਤੂੰ ਫਾਂਸੀ ਲਾ ਲਾ। ਉਹਨੂੰ ਅੰਦਰੋਂ ਅੰਦਰੀ ਟੌਰਚਰ ਕਰੀ ਜਾਂਦਾ। ਪ੍ਰਭੂ ਨੇ ਕਿਹਾ ਨਿਰੰਤਰ ਪ੍ਰਾਰਥਨਾ ਕਰਦੇ ਰਹੋ। ਕਿਉਂ ਕਿਹਾ? ਕਿਉਂਕਿ ਸ਼ੈਤਾਨ ਤੁਹਾਨੂੰ ਭਰਮਾ ਨਾ ਲਵੇ ਆ ਕੇ। ਹਵਾ ਸਦੀਆਂ ਮੰਨ ਲਓ ਲੱਖਾਂ ਸਾਲ ਪਹਿਲਾਂ ਵੀ ਉੱਥੇ ਰਹਿੰਦੀ ਹੋਣੀ ਆ, ਪਰ ਉਹਨੂੰ ਉਹ ਫਲ ਕਦੇ ਉਹਦੀ ਇੱਛਾ ਨਹੀਂ ਹੋਈ ਵੀ ਮੈਂ ਫਲ ਨੂੰ ਖਾ ਲਵਾਂ। ਪਰ ਜਦੋਂ ਹੀ ਸ਼ੈਤਾਨ ਉਹਨੂੰ ਟੌਰਚਰ ਕਰਨ ਲੱਗਿਆ, ਉਹਨੂੰ ਭਰਮਾਉਣ ਲੱਗਿਆ, ਉਹਨੂੰ ਅੱਖ ਉਹਨੂੰ ਉਹ ਫਲ ਅੱਖੀਆਂ ਨੂੰ ਭਾ ਗਿਆ ਕਿ ਸੱਚਮੁੱਚ ਇਹ ਖਾਣ ਦੇ ਯੋਗ ਆ। ਉਹਨੇ ਫਲ ਖਾਧਾ, ਆਪ ਵੀ ਖਾਧਾ, ਆਪਣੇ ਪਤੀ ਨੂੰ ਵੀ ਖਿਲਾਇਆ ਉਹਨੇ। ਹਾਲੇਲੂਇਆ। ਨਿਰੰਤਰ ਪ੍ਰਾਰਥਨਾ ਕਰਦੇ ਰਹੋ, ਨਿਰੰਤਰ ਆਤਮਿਕ ਕਿਰਿਆਂ ਦੇ ਵਿੱਚ ਰਹੋ, ਆਤਮਾ ਦੀ ਅਗਵਾਈ ਦੇ ਵਿੱਚ ਚੱਲੋ ਤਾਂ ਕਿ ਸ਼ੈਤਾਨ ਤੁਹਾਨੂੰ ਭਰਮਾ ਨਾ ਸਕੇ। ਅਸੀਂ ਉਹਦੀ ਜੁਗਤੀਆਂ ਤੋਂ ਅਣਜਾਣ ਨਹੀਂ ਹੈਗੇ। ਹਾਲੇਲੂਇਆ। ਕਿੰਨਿਆਂ ਨੂੰ ਸਮਝ ਲੱਗ ਰਹੀ ਹੈ ਵਚਨ? ਤਿੰਨ ਦੀ ਇੱਕ ਔਰ ਚਾਰ ਤੱਕ ਫਿਰ ਦੁਬਾਰਾ ਪੜ੍ਹਦੇ ਆ। ਕਹਿੰਦਾ ਸੱਪ ਸਭ ਜੰਗਲੀ ਜਾਨਵਰਾਂ ਨਾਲੋਂ ਜਿਨ੍ਹਾਂ ਨੂੰ ਯਹੋਵਾ ਪਰਮੇਸ਼ਰ ਨੇ ਬਣਾਇਆ ਸੀ ਚਤਰ ਸੀ, ਅਤੇ ਉਸਨੇ ਉਸ ਤੀਵੀਂ ਨੂੰ ਆਖਿਆ, ਭਲਾ ਪਰਮੇਸ਼ਰ ਨੇ ਸੱਚਮੁੱਚ ਆਖਿਆ ਹੈ ਕਿ ਬਾਗ ਦੇ ਕਿਸੇ ਬਿਰਛ ਤੋਂ ਤੁਸੀਂ ਨਾ ਖਾਇਓ? ਇਹ ਸ਼ੈਤਾਨ ਇਹ ਕਦੋਂ ਗੱਲਾਂ ਕਰ ਰਿਹਾ ਪਰਮੇ ਉਹਦੇ ਨਾਲ, ਹਵਾ ਦੇ ਨਾਲ? ਜਦੋਂ ਪਰਮੇਸ਼ਰ ਉਹਦੇ ਕੋਲ ਨਹੀਂ ਸੀਗਾ, ਉਸ ਟਾਈਮ ਗੱਲ ਕਰ ਰਿਹਾ ਵਾ। ਸ਼ੈਤਾਨ ਨੂੰ ਕਦੇ ਵੀ ਮੌਕਾ ਨਾ ਦਵੋ ਕਿ ਉਹ ਸਾਡੇ।